ਲੋ ਜੀ, ਸਰਦਾਰ ਦੀ ਪੌਣੀ ਕਦੇ ਨਹੀਂ ਟੁੱਟਦੀ, ਇਹ ਤੁਸੀਂ ਵੀ ਮੰਨੋਗੇ ਇਸ ਚੀਜ਼ ਨੂੰ। ਕਸੀ ਵੀ ਹੈ, ਪਾਟੀ ਵੀ ਹੈ ਪੱਗ। ਆਹ ਦੇਖੋ ਜੀ, ਆਹ ਦੇਖੋ,
ਤੈਅ ਕਰਕੇ ਸੀਟ 'ਤੇ ਰੱਖੀ
ਖਿੱਚੀ ਹੋਈ ਹੈ ਪੂਰੀ।
ਪੂਰੀ ਖਿੱਚੀ ਵੀ, ਤੁਸੀਂ ਦੇਖੋ ਜੀ, ਖਿੱਚੀ ਵੀ ਹੈ, ਇੱਕ ਇੱਕ ਰੇਸ਼ਾ ਇਹਦਾ ਨਿਕਲਿਆ ਹੋਇਆ ਹੈ।
ਸੀ। ਸੀਟ 'ਤੇ ਰੱਖੀ ਸੀ ਤੈਅ ਕਰਕੇ।
ਮਤਲਬ ਕਿ ਪੱਗ ਨਾਲ ਵੀ ਬੇਅਦਬੀ, ਇਹਨਾਂ ਦੀ ਜ਼ਰੂਰਤ, ਇੰਨੀ ਜ਼ਰੂਰਤ ਵੀ ਸਰਦਾਰ ਬੰਦੇ ਦੀ ਪੱਗ ਨੂੰ ਹੱਥ ਲਾਉਣਾ। ਚੁੱਪ ਨਹੀਂ ਰਹੂੰਗੀ ਮੈਂ, ਇਸ ਪੱਗ ਦਾ ਮੈਂ ਇਨਸਾਫ ਲੈ ਕੇ ਰਹੂੰਗੀ, ਇਹ ਮੇਰੀ ਸਹੁੰ ਹੈ ਤੁਹਾਡੇ ਸਾਹਮਣੇ। ਤੁਸੀਂ ਕਿਸੇ ਨੂੰ ਐਂ ਚੱਕ ਲੋਗੇ, ਇੱਕ ਟੀਚਰ ਨੂੰ ਜੋ ਹੋਣਹਾਰ ਟੀਚਰ ਹੈ? ਟਰੈਕ ਰਿਕਾਰਡ ਤਾਂ ਦੇਖੋ ਤੁਸੀਂ ਇਹਨਾਂ ਦਾ। ਇਹ ਵਰਕਸ਼ਾਪਸ ਲਗਾਉਂਦੇ ਸੀਗੇ, ਡਰੱਗਸ ਦੇ ਅਗੇਂਸਟ ਬੋਲਦੇ ਸੀ। ਅਸੀਂ ਆਹ ਦੇਖੋ ਜੀ, ਟਰੋਫੀ ਮਿਲੀ ਵੀ ਹੈ ਡੀਜੀਪੀ ਬਰਨਾਲਾ ਵੱਲੋਂ। ਆਹ ਦੇਖੋ, ਡੇਟ ਲਿਖੀ ਹੈ, ਬਰਨਾਲਾ ਲਿਖਿਆ ਹੈ। ਵਰਕਸ਼ਾਪਸ ਦਿੰਦੇ ਸੀ, ਕਹਿੰਦੇ ਸੀ, ਹਮੇਸ਼ਾ ਹੀ ਕਹਿੰਦੇ ਸੀ ਬੱਚਿਆਂ ਨੂੰ, ਨਸ਼ੇ ਕਰਨ ਵਾਲਾ ਇਨਸਾਨ ਬੁਰਾ ਨਹੀਂ ਹੁੰਦਾ, ਉਹਦੇ ਤੋਂ ਨਫ਼ਰਤ ਨਾ ਕਰੋ। ਅਸੀਂ ਸਰਦਾਰ ਹਾਂ ਜੀ, ਸਿੱਖ ਲੋਕ ਹਾਂ ਅਸੀਂ। ਸਰਦਾਰੀ ਸਾਡੀ ਤਾਜ ਹੈ, ਪੱਗ ਸਾਡੀ ਤਾਜ ਹੁੰਦੀ ਹੈ। ਮੈਂ ਸੁਬਾਹ ਪੌਣੀ ਕਰਵਾਈ ਸੀ ਪੱਗ ਦੀ, ਜਮਾਂ ਫਰੈਸ਼ ਪੱਗ ਬੰਨ੍ਹਦੇ ਸੀ ਮੇਰੇ ਹਸਬੈਂਡ। ਸਰਦਾਰਾਂ ਨੂੰ ਨਾ ਚਾਅ ਹੁੰਦਾ, ਮੇਰੇ ਹਸਬੈਂਡ ਨੂੰ ਇੰਨਾ ਚਾਅ ਸੀ ਨਾ, ਉਹਨਾਂ ਦੀ ਪੱਗ ਦੇਖੋ, ਪੱਗ ਇੰਨੀ ਤਰੀਕੇ ਨਾਲ ਬੰਨ੍ਹਦੇ ਸੀ ਨਾ, ਮੈਂ ਕਹਿੰਦੀ ਹਾਂ ਕਿ ਅਮੇਜ਼ਿੰਗ ਤਰੀਕੇ ਨਾਲ, ਮਤਲਬ ਲੋਕੀ ਪੁੱਛਦੇ ਸੀ, ਸਿਫਤਾਂ ਕਰਦੇ ਸੀ। ਆਹ ਦੇਖੋ ਜੀ ਪੱਗ ਦਾ ਹਾਲ,
ਚਾਰੋਂ ਚਾਰੋਂ ਕੰਮ ਇਕੱਠੇ ਹੀ ਚਾਹੀਦਾ ਤਿੰਨ ਉਧਰ।
ਦੇਖੋ ਜੀ, ਦੇਖੋ, ਪਲੀਜ਼ ਦੇਖੋ ਤੁਸੀਂ ਪੱਗ ਦਾ ਹਾਲ ਦੇਖ ਲਓ ਜੀ। ਸਰਦਾਰ ਦੀ ਪੌਣੀ ਕਦੇ ਨਹੀਂ ਟੁੱਟਦੀ, ਇਹ ਤੁਸੀਂ ਵੀ ਮੰਨੋਗੇ ਇਸ ਚੀਜ਼ ਨੂੰ। ਕਸੀ ਵੀ ਹੈ, ਪਾਟੀ ਵੀ ਹੈ ਪੱਗ। ਆਹ ਦੇਖੋ ਜੀ, ਆਹ ਦੇਖੋ,
ਤੈਅ ਕਰਕੇ ਸੀਟ 'ਤੇ ਰੱਖੀ
ਖਿੱਚੀ ਹੋਈ ਹੈ ਪੂਰੀ।
ਪੂਰੀ ਖਿੱਚੀ ਵੀ, ਤੁਸੀਂ ਦੇਖੋ ਜੀ, ਖਿੱਚੀ ਵੀ ਹੈ, ਇੱਕ ਇੱਕ ਰੇਸ਼ਾ ਇਹਦਾ ਨਿਕਲਿਆ ਹੋਇਆ ਹੈ।
ਸੀ। ਸੀਟ 'ਤੇ ਰੱਖੀ ਸੀ ਤੈਅ ਕਰਕੇ।
ਮਤਲਬ ਕਿ ਪੱਗ ਨਾਲ ਵੀ ਬੇਅਦਬੀ, ਪੱਗ ਨਾਲ ਵੀ ਬੇਅਦਬੀ। ਮੇਰਾ ਕਲੇਜਾ ਛੱਲੀ ਛੱਲੀ ਹੁੰਦਾ ਬੋਲਦੇ ਵੇ। ਇਹਨਾਂ ਨੇ ਸਾਡੇ ਸਿੱਖੀਜ਼ਮ ਦੀ ਆਨ ਮਾਨ ਸ਼ਾਨ ਤੇ ਵੀ ਅਟੈਕ ਕੀਤਾ। ਸ਼ਰਮਸਾਰ ਹੁੰਦੀ ਹੈ ਇਨਸਾਨੀਅਤ, ਸ਼ਰਮਸਾਰ ਹੁੰਦੀ ਹੈ ਇਹ ਪੱਗ। ਮਤਲਬ ਤੁਸੀਂ ਸਾਡੇ ਰਿਲੀਜਨ ਦੀ ਵੀ ਧੱਜੀਆਂ ਉਡਾ ਰਹੇ ਹੋ, ਤੁਹਾਨੂੰ ਇੰਨੀ ਵੀ ਸ਼ਰਮ ਨਹੀਂ ਆਈ? ਤੁਹਾਨੂੰ ਕਿਹਨੇ ਰਾਈਟ ਦਿੱਤਾ, ਤੁਹਾਨੂੰ ਕਿਹਨੇ ਰਾਈਟ ਦਿੱਤਾ ਇੱਕ ਤੁਸੀਂ ਸਰਦਾਰ ਬੰਦੇ ਦੀ ਪੱਗ ਨੂੰ ਰੋਲੋ? How dare you do that? How dare you do that? ਮਤਲਬ ਇੰਨਾ ਇੰਨਾ ਵੀ ਕੋਈ ਬਦ ਤੋਂ ਬੱਤਰ ਹੋ ਸਕਦਾ ਪੁਲਿਸ ਵਾਲੇ ਨਾਲੇ? ਇਹਨਾਂ ਦੀ ਜ਼ਰੂਰਤ, ਇੰਨੀ ਜ਼ਰੂਰਤ ਵੀ ਸਰਦਾਰ ਬੰਦੇ ਦੀ ਪੱਗ ਨੂੰ ਹੱਥ ਲਾਉਣਾ।
ਚੁੱਪ ਨਹੀਂ ਰਹੂੰਗੀ ਮੈਂ, ਇਸ ਪੱਗ ਦਾ ਮੈਂ ਇਨਸਾਫ ਲੈ ਕੇ ਰਹੂੰਗੀ। ਇਹ ਮੇਰੀ ਸਹੁੰ ਹੈ ਤੁਹਾਡੇ ਸਾਹਮਣੇ, ਇਹ ਰੋਲੂੰਗੀ ਨਹੀਂ ਮੈਂ ਪੱਗ, ਇਹ ਸਾਡੀ ਇੱਜ਼ਤ ਹੈ, ਇਹਨੂੰ ਬੇਇੱਜ਼ਤੀ ਨਹੀਂ ਕਰਨ ਦੂੰਗੀ ਮੈਂ ਇਸ ਪੱਗ ਦੀ। ਬਹੁਤ ਹੋ ਗਿਆ, ਮਤਲਬ ਹਰ ਚੀਜ਼ ਨੂੰ। ਉਹ ਜਿਹੜੇ ਹੁਣ ਜਿਹੜੇ ਬੰਦੇ ਅਸੀਂ ਦੱਸੇ ਸੀਗੇ, ਉਹਨਾਂ 'ਚ ਇੱਕ ਅਵਤਾਰ ਸਿੰਘ ਤਾਰੀ ਦਾ ਨਾਮ ਸੀਗਾ, ਕਿਉਂਕਿ ਬਾਕੀ ਜਿਹੜਾ ਸਟਾਫ ਸੀ ਸਾਰੇ ਸਿਵਲ ਵਰਦੀ 'ਚ ਸੀ, ਤਾਂ ਉਹਨਾਂ ਦਾ ਨਾਮ ਨਹੀਂ ਪਤਾ, ਬਟ ਇੱਕ ਜਣਾ ਸੀ ਜਿਨ੍ਹਾਂ ਦਾ ਨਾਮ ਅਸੀਂ ਲਿੱਤਾ ਸੀਗਾ। Then ਅਸੀਂ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਈ ਹੈ, ਤਾਂ ਇਹ ਪੁਲਿਸ ਵਾਲੇ ਸਾਡੇ ਘਰੇ ਰਾਤ ਨੂੰ ਸਾਢੇ ਗਿਆਰਾਂ ਵਜੇ ਆਉਂਦੇ ਆ ਜੀ, ਸਾਨੂੰ ਜਗਾਉਂਦੇ ਆ ਤੇ ਨਾਮ ਪਾਉਂਦੇ ਆ ਆਪਣੇ ਤਿੰਨ ਜਣਿਆਂ ਹੋਰ ਦਾ, ਜਿਸ 'ਚ ਹੈੱਡ ਕਾਂਸਟੇਬਲਸ ਨੇ, ਅਲੱਗ-ਅਲੱਗ ਬੰਦੇ ਹੋਰ ਨੇ, ਹਰਵਿੰਦਰ ਸਿੰਘ ਨੇ, ਗੁਰਪਾਲ ਸਿੰਘ ਨੇ, ਅਲੱਗ-ਅਲੱਗ ਨਾਮ ਨੇ ਜੀ, ਚਾਰ ਬੰਦੇ ਹੋਰ ਪਾਉਂਦੇ ਆ। But till date single arrest ਵੀ ਨਹੀਂ ਹੈ। ਅੱਜ ਬਾਰਾਂ ਦਿਨ ਹੋ ਚੁੱਕੇ ਆ, ਇੱਕ ਵੀ ਅਰੈਸਟ ਨਹੀਂ ਹੈ, ਨਾ ਹੀ ਗਗਨਦੀਪ ਦਾ ਕੁਝ ਪਤਾ ਲੱਗ ਰਿਹਾ ਜੋ ਮੇਨ ਸਸਪੈਕਟ ਹੈ ਇਸ ਕ੍ਰਾਈਮ ਦਾ। ਕੁਝ ਨਹੀਂ ਪਤਾ ਲੱਗ ਰਿਹਾ ਕਿਉਂ ਇਹਨਾਂ ਨੂੰ ਚੱਕਿਆ, ਕੀ ਇਹਨਾਂ ਕੋਲ ਕਸਟਡੀ ਸੀ? ਮੈਂ ਸਰਕਾਰ ਨੂੰ ਪੁੱਛਦੀ ਹਾਂ, ਤੁਸੀਂ ਕਿਸੇ ਨੂੰ ਐਂ ਚੱਕ ਲੋਗੇ, ਇੱਕ ਟੀਚਰ ਨੂੰ ਜੋ ਹੋਣਹਾਰ ਟੀਚਰ ਹੈ? ਟਰੈਕ ਰਿਕਾਰਡ ਤਾਂ ਦੇਖੋ ਤੁਸੀਂ ਇਹਨਾਂ ਦਾ। ਇਹ ਵਰਕਸ਼ਾਪਸ ਲਗਾਉਂਦੇ ਸੀਗੇ, ਡਰੱਗਸ ਦੇ ਅਗੇਂਸਟ ਬੋਲਦੇ ਸੀ, ਬੱਚਿਆਂ ਨੂੰ ਗਾਈਡ ਕਰਦੇ ਸੀ। ਅਮਰੀਕਾ, ਕੈਨੇਡਾ, ਕਿੱਥੋਂ ਕਿੱਥੋਂ ਦੇ ਸਟੂਡੈਂਟਸ ਨਹੀਂ ਪੜ੍ਹਾਏ ਇਹਨਾਂ ਨੇ। ਪੁਲਿਸ ਵਾਲਿਆਂ ਦੇ ਕਿੰਨੇ ਕਿੰਨੇ ਬੱਚੇ ਨਹੀਂ ਪੜ੍ਹਾਏ ਅਸੀਂ। ਸੱਠ ਸੱਠ ਬੱਚਿਆਂ ਦਾ ਬੈਚ ਹੁੰਦਾ ਸੀ ਸਾਡੇ ਕੋਲ, ਡੀਐਸਪੀ, ਐਸਐਸਪੀ, ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਖੁਦ ਜਿਹੜੇ ਪ੍ਰੈਜ਼ੈਂਟ ਐਸਪੀ ਨੇ, ਉਹ ਖੁਦ ਇਸ ਚੀਜ਼ ਨੂੰ ਮੰਨਦੇ ਆ ਕਿ ਮੇਰੇ ਬੱਚੇ ਇਹਨਾਂ ਤੋਂ ਪੜ੍ਹੇ ਆ, ਖੁਦ ਬੋਲ ਰਹੇ, ਉਹਨਾਂ ਦੇ ਖੁਦ ਦੇ ਬਿਆਨ ਹੈ। ਮਤਲਬ ਇੱਕ ਟੀਚਰ ਨੂੰ, ਜੋ ਕਿ ਇੱਕ ਰੈਪਿਊਟਿਡ ਟੀਚਰ ਹੈ ਬਠਿੰਡੇ ਦਾ, ਉਹ ਇੰਨਾ ਜ਼ਿਆਦਾ ਅੱਛੇ ਤਰ੍ਹਾਂ ਗਾਈਡ ਕਰਦੇ ਸੀ, ਇੰਨਾ ਜ਼ਿਆਦਾ ਉਹਨਾਂ ਨੂੰ ਮਤਲਬ ਸਨਮਾਨਿਤ ਕੀਤਾ ਗਿਆ ਸੀ। ਆਹ ਦੇਖੋ ਜੀ, ਟਰੋਫੀ ਮਿਲੀ ਵੀ ਹੈ ਡੀਜੀਪੀ ਬਰਨਾਲਾ ਵੱਲੋਂ। ਆਹ ਦੇਖੋ, ਡੇਟ ਲਿਖੀ ਹੈ, ਬਰਨਾਲਾ ਲਿਖਿਆ ਹੈ। ਵਰਕਸ਼ਾਪਸ ਦਿੰਦੇ ਸੀ, ਕਹਿੰਦੇ ਸੀ, ਹਮੇਸ਼ਾ ਹੀ ਕਹਿੰਦੇ ਸੀ ਬੱਚਿਆਂ ਨੂੰ, ਨਸ਼ੇ ਕਰਨ ਵਾਲਾ ਇਨਸਾਨ ਬੁਰਾ ਨਹੀਂ ਹੁੰਦਾ, ਉਹਦੇ ਤੋਂ ਨਫ਼ਰਤ ਨਾ ਕਰੋ, ਇਹ ਆਦਤ ਮਾੜੀ ਹੈ, ਆਦਤ ਨੂੰ ਹਟਾਓ। ਹਮੇਸ਼ਾ ਉਹਨਾਂ ਨੇ ਇਹੀ ਦਿੱਤਾ, ਇਹੀ ਚੀਜ਼ ਤੇ ਉਹ ਕੀਤਾ ਕਿ ਨਸ਼ਾ ਮਾੜੀ ਚੀਜ਼ ਹੈ, ਨਸ਼ਾ ਕਰਨ ਵਾਲੇ ਤੋਂ ਨਫ਼ਰਤ ਨਾ ਕਰੋ, ਇਸ ਆਦਤ ਨੂੰ ਹਟਾਓ, ਇਸ ਚੀਜ਼ ਨੂੰ ਪ੍ਰੀਵੈਂਟ ਕਰੋ। ਪਰ ਅੱਜ ਮੇਰੇ ਹਸਬੈਂਡ ਤੇ ਆਹ ਇਲਜ਼ਾਮ ਲਗਾਉਣਾ ਚਾਹੁੰਦੇ ਆ ਇਹ, ਜਦੋਂ ਉਹਨਾਂ ਕੋਲ ਮਿਲਿਆ ਹੀ ਨਹੀਂਗਾ। ਕੀ ਮਨਾਉਣਾ ਕੀ ਚਾਹੁੰਦੇ ਸੀ? ਕੀ ਇਹ ਮਨਾਉਣਾ ਚਾਹੁੰਦੇ ਸੀ ਵੀ ਨਸ਼ਾ ਵੇਚੋ? ਕੀ ਇਹ ਮਨਾਉਣਾ ਚਾਹੁੰਦੇ ਸੀ ਤੁਸੀਂ ਨਸ਼ਾ ਕਰਦੇ ਹੋ? ਨਹੀਂ ਮੰਨਦੇ ਹੋ। ਉਹ ਇੱਕ ਟੀਚਰ ਸੀ, ਇੱਕ ਅਧਿਆਤਮਕ ਟੀਚਰ ਸੀ, ਇੱਕ ਸਿੱਖਸ਼ਕ ਸੀ, ਨਹੀਂ ਮੰਨੂਗਾ ਉਹ ਬੰਦਾ। ਅਸੀਂ ਸਰਦਾਰ ਲੋਕ, ਅਸੀਂ ਕਿਉਂ ਮੰਨੀਏ? ਇੱਕ ਤਾਂ ਇੱਕ ਰੈਪਿਊਟਡ ਬੰਦਾ ਸੀ ਉਹ, ਰੈਪਿਊਟਡ ਇਨਸਾਨ ਸੀ, ਉਹ ਇਨਸਾਨ ਸੀ। ਉਹਨਾਂ ਨੇ ਕਿਹਾ ਹੋਣਾ, ਆਪਣੇ ਆਪ ਤੇ ਲੈ ਗਏ ਜੀ, ਬਸ ਜੋ ਵੀ ਹੈ। ਮੈਂ ਤਾਂ ਇਹੀ ਕਹੂੰਗੀ ਇਨ ਸ਼ਾਰਟ ਕਿ ਉਹਨਾਂ ਨੇ ਗਲਤ ਦਾ ਸਾਥ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਨਹੀਂ ਕਰੂੰਗਾ, ਇਹੀ ਕਿਹਾ ਹੋਣਾ, ਜੋ ਕਰਨਾ ਕਰ ਲਓ, ਹਮੇਸ਼ਾ ਉਹ ਇਹੀ ਬੋਲਦੇ ਸੀ।